ਕੱਲ ਬਜਟ ਸੈਸ਼ਨ ਦੇ ਦੌਰਾਨ ਜਿੰਦਿਆਂ ਦੀ ਬੜੀ ਚਰਚਾ ਹੋਈ। ਇੱਕ ਜਿੰਦਾ ਜਿਹੜਾ ਸਪੀਕਰ ਨੂੰ ਗਿਫਟ ਕਰਤਾ ਤੇ ਦੂਸਰਾ ਜਿੰਦਾ ਜੇਬ 'ਚ ਲਈ ਫਿਰਦੇ ਆ ਪੰਜਾਬ ਦੇ ਮੁੱਖ ਮੰਤਰੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਜਿੰਦਾ ਕੱਢ ਕੇ ਦਿਖਾਇਆ, ਕਹਿੰਦਾ ਵੀ ਇੱਕ ਜਿੰਦਾ ਤਾਂ ਸਾਹਮਣੇ ਵਾਲੇ ਪਾਸੇ ਸੋਡੇ ਕਰਕੇ ਲਾਉਣਾ ਸੀਗਾ ਤੇ ਦੂਸਰਾ ਜਿੰਦਾ ਮੇਰੀ ਜੇਬ 'ਚ ਹੈ ਤੇ ਉਹ ਤਾਂ ਲਾਉਣਾ ਗਾ ਜੇ ਮੇਰੇ ਮੈਂਬਰ ਕੋਈ ਜਿਹੜਾ ਭੱਜਣ ਲੱਗਿਆ ਤੇ ਉਹਨਾਂ ਨੂੰ ਵੀ ਘੇਰਾਂਗੇ ਅਸੀਂ, ਉਹਨਾਂ ਨੂੰ ਵੀ ਤਾਲਾ ਲਾ ਕੇ ਰੱਖਾਂਗੇ, ਉਹਨਾਂ ਨੂੰ ਵੀ ਘੇਰ ਕੇ ਪੁੱਛਾਂਗੇ ਵੀ ਉਹ ਵੀ ਸਵਾਲਾਂ ਤੋਂ ਨਹੀਂ ਭੱਜ ਸਕਦੇ। ਪਹਿਲਾਂ ਵੀ ਵੀਡੀਓ ਸੁਣਦੇ ਹਾਂ ਪੂਰੀ ਵੀ ਕਿਹਾ ਕੀ ਹੈ ਵੀਡੀਓ ਦੇ ਵਿੱਚ। ਪਹਿਲਾਂ ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨਾ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਦੋਸਤੋ ਵੀ ਭਗਵੰਤ ਮਾਨ ਜਿਹੜੀ ਗੱਲਾਂ ਕਹਿੰਦੇ ਆ ਤੁਹਾਨੂੰ ਲੱਗਦੀਆਂ ਕਿਵੇਂ ਨੇ। ਆਓ ਸੁਣਦੇ ਆ ਇਹ ਜਿਹੜਾ ਬਿਆਨ ਹੈ ਉਸ ਦੇ ਵਿੱਚ ਕੀ ਤੁਹਾਨੂੰ ਵਧੀਆ ਲੱਗਿਆ ਉਹ ਵੀ ਜ਼ਰੂਰ ਦੱਸਿਓ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਪੂਰੀ ਵੀ ਕਿਹਾ ਕੀ ਆ ਦੂਸਰੇ ਜਿੰਦੇ ਬਾਰੇ।
ਗਵਰਨਰ ਦਾ ਭਾਸ਼ਣ ਨਹੀਂ ਸੁਣਿਆ ਆ ਤੁਸੀਂ? ਅੱਜ ਗਵਰਨਰ ਦੇ ਭਾਸ਼ਣ ਤੇ ਡਿਬੇਟ ਕਰ ਲੈਂਦੇ, ਉਸ ਦਿਨ ਗਵਰਨਰ ਸਾਹਿਬ ਨੂੰ ਤਾਂ ਬੋਲ ਲੈਣ ਦਿੰਦੇ। ਨਾ ਜੀ, ਮੁਰਦਾਬਾਦ। ਆ ਜਿਹੜਾ ਜਿੰਦਾ ਹੈ ਨਾ ਜੀ, ਇੱਕ ਮੇਰੇ ਕੋਲੇ ਵੀ ਹੈ।
ਆਹ ਦੇਖੋ, ਦੂਸਰਾ ਜਿੰਦਾ ਕੱਢ ਲਿਆ ਜੇਬ ਚੋਂ।
ਤੁਹਾਨੂੰ ਤਾਂ ਮੈਂ ਦਿੱਤਾ ਹੈ, ਤੁਸੀਂ ਕੀ, ਤੁਹਾਡਾ ਕੀ ਪਤਾ ਵਰਤੋਂ ਨਾ ਵਰਤੋਂ। ਇੱਕ ਮੇਰੇ ਕੋਲੇ ਵੀ।
ਆਹ ਦੇਖੋ, ਚਾਰੇ ਪਾਸੇ ਹਾਸੇ ਵਾਲਾ ਮਾਹੌਲ ਬਣ ਜਾਂਦਾ।
ਜਿਹੜਾ ਤੁਹਾਨੂੰ ਦਿੱਤਾ ਉਹ ਇੱਧਰ ਵਾਸਤੇ ਸੀ। ਜੇ ਸਾਡੇ ਵਾਲਾ ਕੋਈ ਜਾਣ ਦੀ ਕੋਸ਼ਿਸ਼ ਕਰੇ ਸਰ, ਮੈਂ ਇੱਧਰ ਵੀ ਲਾਉਂਗਾ ਫਿਰ ਜਿੰਦਾ ਮੇਰੇ ਕੋਲ ਇੱਧਰ ਵਾਸਤੇ ਵੀ ਹੈ।
ਕਹਿੰਦਾ ਵੀ ਸਾਡੇ ਵਾਲ ਨੂੰ ਵੀ ਨਹੀਂ ਜਾਣ ਦਿੰਦੇ।
ਆ ਕੇ ਸੁਣੋ ਯਾਰ, ਲੋਕਾਂ ਨੇ ਤੁਹਾਨੂੰ ਇੱਥੇ ਨਾਰੇ ਲਾਉਣ ਭੇਜਿਆ, ਲੋਕਾਂ ਨੇ ਤੁਹਾਨੂੰ ਇੱਥੇ ਆਹ ਕੰਮ ਕਰਨ ਵਾਸਤੇ ਭੇਜਿਆ ਕਿ ਟਾਈਮ ਖਰਾਬ ਕਰੋ, ਕਿਸੇ ਦਾ ਭਾਸ਼ਣ ਖਰਾਬ ਕਰੋ, ਗਵਰਨਰ ਨੂੰ ਬੋਲਣ ਨਾ ਦਿਓ। ਇਸ ਕੰਮ ਵਾਸਤੇ ਲੋਕ ਸਕੂਲਾਂ ਦੇ ਵਿੱਚ ਪੋਲਿੰਗ ਬੂਥਾਂ ਤੇ ਦੁਪਹਿਰੇ ਜਾਂ ਠੰਡ 'ਚ ਧੁੰਦ 'ਚ ਲਾਈਨਾਂ 'ਚ ਲੱਗ ਕੇ ਤੁਹਾਨੂੰ ਵੋਟਾਂ ਪਾਉਂਦੇ ਆ ਕਿ ਤੁਸੀਂ ਵੋਟਾਂ ਨਾ ਇਸਤੇਮਾਲ ਕਰੋ। ਤੇਈ ਸਾਲ ਦੀ ਉਮਰ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਸ ਕਰਕੇ ਰੱਸਾ ਚੁੰਮਿਆ ਸੀ ਕਿ ਆਹ ਵਿਧਾਨ ਸਭਾ ਹੋਵੇ, ਬੋਲਣ ਹੀ ਨਹੀਂ ਦੇਣਾ ਕਿਸੇ ਨੂੰ। ਉਹਨਾਂ ਨੇ ਅਸੈਂਬਲੀਆਂ 'ਚ ਆਵਾਜ਼ ਕਰਨ ਵਾਲੇ ਬੰਬ ਸੁੱਟ ਸੁੱਟ ਕੇ ਕੰਨ ਖੋਲੇ ਸੀ। ਅੱਜ ਸਾਡੇ ਕੋਲੇ ਆਪਣੀਆਂ ਅਸੈਂਬਲੀਆਂ ਨੇ, ਬੈਠੋ ਯਾਰ। ਫਿਰ ਕੀ ਹੋ ਗਿਆ ਜੇ ਲੋਕਾਂ ਨੇ ਇੱਧਰਲੀਆਂ ਕੁਰਸੀਆਂ ਤੋਂ ਇੱਧਰਲੀਆਂ ਤੇ ਕਰਤੇ, ਕਰਤੂਤਾਂ ਕਰਕੇ ਕਰਤੇ। ਕਰਤੂਤਾਂ ਠੀਕ ਕਰ ਲੋ, ਕੀ ਪਤਾ ਲੋਕ ਇੱਧਰ ਹੀ ਲੈ ਆਉਣ ਦੁਬਾਰੇ। ਜੇ ਅਸੀਂ ਗਲਤ ਕਰਾਂਗੇ, ਲੋਕ ਸਾਨੂੰ ਵੀ ਇੱਥੋਂ ਉੱਧਰ ਕਰ ਦੇਣਗੇ ਜੀ। ਹੋ ਸਕਦਾ ਉੱਧਰ ਵੀ ਨਾ ਹੋਵੇ, ਕੋਈ ਹਾਰ ਵੀ ਜਾਣਗੇ ਜੀ। ਇਹ ਕਿਸੇ ਨੇ ਦੇਖਿਆ? ਡਾਕਟਰ ਮਨਮੋਹਨ ਸਿੰਘ ਕਦੇ ਵੀ ਲੋਕ ਸਭਾ ਲਈ ਚੁਣੇ ਗਏ? ਕਦੇ ਵੀ ਲੋਕ ਸਭਾ ਲਈ ਨਹੀਂ ਚੁਣੇ ਗਏ, ਪਰ ਦਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹਿ ਗਏ ਜੀ ਉਹ। ਕੀ ਪਤਾ ਰਾਜਨੀਤੀ 'ਚ ਕੀ ਹੋ ਜਾਏ, ਸਬਰ ਤਾਂ ਕਰ ਲੋ। ਉਹ ਇੱਕ ਉਹਨਾਂ ਦਾ ਵਿੱਚੋਂ ਉਹ ਜਿਹੜਾ ਕੀ ਖਹਿੜਾ, ਉਹਦਾ ਖਹਿੜਾ ਛੋਟੇ ਹੀ ਚੰਗਾ। ਉਹ ਉਹ ਵਿੱਚ ਦੀ ਪ੍ਰੈਸ ਕਾਨਫਰੰਸ ਕਰ ਗਿਆ ਬਾਹਰ ਜਾ ਕੇ, ਸਭ ਨੂੰ ਟੀਵੀ ਤੇ ਆਉਣ ਦਾ ਚਾਅ ਹੈ ਜੀ, ਕੱਲੇ ਹੀ ਕਰ ਗਿਆ, ਕਹਿੰਦਾ ਚੱਕ ਦੋ। ਉਹ ਬਾਅਦ ਚ ਇਹਨਾਂ ਨੇ ਆਖਿਆ ਉਹ ਉਹ ਤਾਂ ਬੋਲੀ ਜਾਂਦਾ ਉੱਥੇ, ਚਲੋ ਆਪਾਂ ਵੀ ਚੱਲੀਏ। ਆਹ ਪੰਜਾਬ ਹੈ ਜੀ ਇਹਨਾਂ ਦਾ, ਬਸ ਇਹਨਾਂ ਦਾ ਪੰਜਾਬ ਹੈ, ਹੋਰ ਇਹਨਾਂ ਦਾ ਕੋਈ ਪੰਜਾਬ ਨਹੀਂ।
ਤਾਂ ਤੁਸੀਂ ਵੀ ਸੁਣੀਆਂ ਵੀ ਇਹ ਗੱਲਾਂ ਜਿਹੜੀਆਂ ਅਸਰਦਾਰ ਕਿਉਂ ਹੋ ਜਾਂਦੀਆਂ, ਕਿਉਂਕਿ ਜਦੋਂ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਹੋਵੇ ਤੇ ਗੱਲਾਂ ਕਰਦਾ ਹੋਵੇ ਬਜਟ ਸੈਸ਼ਨ ਦੇ ਵਿੱਚ, ਪਹਿਲਾਂ ਇੱਕ ਜਿੰਦੇ ਦੀ ਚਰਚਾ ਹੋਈ ਸੀ, ਅੱਜ ਦੂਸਰੇ ਜਿੰਦੇ ਦੀ ਵੀ ਚਰਚਾ ਹੋ ਗਈ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਜਰੂਰ ਆਪਦੀ ਰਾਏ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਦੱਬ ਕੇ ਕਰ ਦਿਓ ਸ਼ੇਅਰ ਤੇ ਆਪਦੀ ਰਾਏ ਸਾਂਝੀ ਜਰੂਰ ਕਰਿਓ ਕਮੈਂਟਾਂ ਦੇ ਵਿੱਚ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।